ਸੀਨੀਅਰ ਕਾਂਗਰਸੀ ਨੇਤਾ, ਦੋ ਵਾਰ ਵਿਧਾਇਕ ਤੇ ਲੋਕ ਸਭਾ ਉਮੀਦਵਾਰ ਰਹਿ ਚੁੱਕੇ ਜੋਗਿੰਦਰ ਸਿੰਘ ਪੰਜਗਰਾਈਂ ਪਾਰਟੀ ਦਾ ਸਾਥ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਗਏ। ਪੰਜਗਰਾਈਂ ਕਾਂਗਰਸ ਦੀ ਟਿਕਟ ਤੋਂ ਦੋ ਵਾਰ ਵਿਧਾਇਕ ਰਹਿ ਚੁੱਕੇ ਹਨ ਅਤੇ ਪਾਰਟੀ ਦੇ ਵੀ ਕਈ ਅਹੁਦਿਆਂ ਨੂੰ ਸੰਭਾਲਿਆ ਹੈ। ਕਾਂਗਰਸੀ ਨੇਤਾ ਪੰਜਗਰਾਈਂ ਨੂੰ sukhbir badal ਨੇ ਅਕਾਲੀ ਦਲ ਵਿੱਚ ਸ਼ਾਮਲ ਕਰਵਾਇਆ ਹੈ। ਇਸ ਮੌਕੇ ਤੇ ਜੋਗਿੰਦਰ ਸਿੰਘ ਪੰਜਗਰਾਈਂ ਦਾ ਕਹਿਣਾ ਹੈ ਕਿ ਕਾਂਗਰਸ ਪਾਰਟੀ ਚਾਪਲੂਸਾਂ ਦੀ ਜਮਾਤ ਬਣ ਕੇ ਰਹਿ ਚੁੱਕੀ ਹੈ। ਇਸ ਮੌਕੇ ਤੇ ਬੋਲਦਿਆਂ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਜੋਗਿੰਦਰ ਸਿੰਘ ਪੰਜਗਰਾਈਂ ਨੇ ਕਿਹਾ।
ਹੈ ਪੰਜਾਬ ਦੀ ਪੰਜਾਬ ਲੇਬਰ ਯੂਨੀਅਨ ਜਿੰਨੇ ਵੀ ਹੈ, ਉਹਦੇ ਪ੍ਰਧਾਨ ਵੀ ਹੈ। ਅੱਜ ਕਾਂਗਰਸ ਨੂੰ ਬਹੁਤ ਵੱਡਾ ਝਟਕਾ ਮਿਲਿਆ ਤੇ ਜਿਹੜੀ ਵੱਡੀ ਗੱਲ ਹੈ, ਇੱਧਰ ਆ ਜਾਓ ਯਾਰ, ਸਾਰੇ ਪਾਸੇ, ਮੀਡੀਆ ਐਡਵਾਈਜ਼ਰੀ ਪਾਸੇ ਹੋ ਜਾਓ। ਕੋਈ ਨਵੇਂ ਕੈਂਡੀਡੇਟ ਆ ਗਏ ਨਾ। ਅੱਛਾ ਅੱਛਾ, ਪਰ ਜਿਹੜਾ ਮੈਂ ਕਹਿਣਾ ਚਾਹਣਾ, ਵੱਡੀ ਗੱਲ ਹੈ, ਹਲੇ ਤਿੰਨ ਸਾਲ ਪਏ ਸਰਕਾਰ ਦੇ। ਜਿਹੜੇ ਅੱਜ ਆਏ ਹੈ, ਹੀ is present sitting ਹਲਕਾ ਇੰਚਾਰਜ, ਹੀ is not ਕਿ ਇਹਨੂੰ ਸਾਈਡਲਾਈਨ ਕੀਤਾ ਹੋਇਆ ਜਾਂ ਕਿਸੇ ਕੀਤਾ ਹੋਇਆ। ਭਦੌੜ ਹੁਣ ਵੀ ਜਿਹੜੇ ਇਹਨਾਂ ਨੇ ਮੈਨੂੰ ਲੱਗਦਾ ਇਹਨਾਂ ਦਾ ਫਰੀਦਕੋਟ ਜ਼ਿਲ੍ਹੇ 'ਚ ਤੇ ਆਲ ਪੰਜਾਬ ਦੇ ਲੇਬਰ ਯੂਨੀਅਨ, ਜਿੰਨੀ ਲੇਬਰ ਯੂਨੀਅਨ ਹੈ ਆਪਣੇ ਐਫ ਸੀ ਆਈ, ਦੂਜੀ ਸਾਰੇ ਜਿੰਨੇ ਹੈਗੇ, ਉਹਨਾਂ ਦਾ ਪ੍ਰਧਾਨ ਵੀ ਹੈ। ਐਂਡ ਦੋ ਵਾਰ ਐਮ ਐਲ ਏ ਬਣੇ ਤੁਸੀਂ, ਦੋ ਵਾਰ, ਦੋ ਵਾਰ ਲਗਾਤਾਰ ਜੈਤੋ ਤੋਂ। ਪੰਜ ਗਰਾਈ, ਪੰਜ ਗਰਾਈ, ਪਹਿਲੇ ਪੰਜ ਗਰਾਈ ਹੁੰਦਾ ਸੀ, ਫਿਰ ਡੀਲਿਮਿਟੇਸ਼ਨ ਦੇ ਬਾਅਦ ਪੇਂਡੂ ਦੇ ਦਿਆਤੀ ਦੋ ਹਜ਼ਾਰ ਸੱਤ ਚ ਪੰਜ ਗਰਾਈ, ਦੋ ਹਜ਼ਾਰ ਉਹਦੇ ਪਾਰਲੀਮੈਂਟ ਲੜੇ, ਫਿਰ ਐਕਟੀ ਐਮ ਐਲ ਏ ਵੀ ਲੜੇ ਸੀ, ਹੀ ਲੋਸਟ ਫਰਮ ਭਦੌੜ। ਜ਼ਿਲ੍ਹਾ ਪ੍ਰਧਾਨ ਹੁਣੀ ਆ ਜਿਹੜੀ ਪ੍ਰੈਜ਼ੈਂਟ ਲਿਸਟ ਹੈ, ਹੁਣ ਉਹਨਾਂ ਨੇ ਨਵੇਂ ਬਣਾਇਆ ਲਾਸਟ ਮਤਲਬ ਦੋ ਪੰਦਰਾਂ ਦਿਨ ਪਹਿਲੇ ਜ਼ਿਲ੍ਹਾ ਪ੍ਰਧਾਨ ਡਿਸਟ੍ਰਿਕਟ ਫਰੀਦਕੋਟ ਦੇ ਸੀ। ਸੋ ਤੁਸੀਂ ਹਾਲਾਤ ਦੇਖੋਗੇ ਕਿ ਕਿਵੇਂ ਕਾਂਗਰਸ ਫਰਸਟ੍ਰੇਸ਼ਨ ਹੈ। ਡਰਾਈਵਰਲੈਸ ਕਾਰ, ਅੱਜ ਪੰਜਾਬ ਦੀ ਸਰਕਾਰ ਡਰਾਈਵਰਲੈਸ ਹੈ। ਤਾਂ ਮੈਂ ਪ੍ਰੈਸ ਕਾਨਫਰੰਸ ਤੋਂ ਬਾਅਦ ਕਰਾਂਗੇ, ਮੈਂ ਉਹਨੂੰ ਬੇਨਤੀ ਕਰਾਂਗੇ ਦੋ ਮਿੰਟ ਆਪ ਵੀ ਗੱਲ ਕਰ।
ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਬਾਦਲ, ਸਾਰੇ ਮੇਰੇ ਸਤਿਕਾਰਯੋਗ ਮੇਰੇ ਨਾਲ ਪਹੁੰਚੇ ਮੇਰੇ ਸਾਥੀ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਸੀਨੀਅਰ ਲੀਡਰ ਸਾਹਿਬਾਨ ਤੇ ਮੇਰੀ ਸਤਿਕਾਰਯੋਗ ਸਾਰੀ ਪ੍ਰੈਸ, ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਮੈਂ ਤੁਹਾਨੂੰ ਇੱਕ ਆਪਣੇ ਵੱਲੋਂ ਸੁਨੇਹਾ ਦੇਣਾ ਚਾਹੁੰਦਾ, ਜੋ ਕਿ ਮੈਂ ਉਮੀਦ ਕਰਾਂਗਾ ਕਿ ਤੁਸੀਂ ਪੂਰੇ ਪੰਜਾਬ ਭਰ ਦੇ ਲੋਕਾਂ ਕੋਲ ਪਹੁੰਚਦਾ ਕਰੋਗੇ।
ਮੇਰਾ ਜਿਹੜਾ ਸਿਆਸੀ ਜੀਵਨ ਆ, ਉਹ ਪਿਛਲੇ ਲਗਭਗ ਤੀਹ ਸਾਲਾਂ ਤੋਂ ਇੱਕ ਲੇਬਰ ਜਮਾਤ ਚੋਂ ਮੈਂ ਸ਼ੁਰੂ ਕੀਤਾ ਸੀ। ਲੇਬਰ ਜਮਾਤ ਦੀ ਪੂਰੀ ਕਮਾਂਡ ਕੀਤੀ ਪੂਰੇ ਪੰਜਾਬ ਵਿੱਚ ਔਰ ਹਿੰਦੁਸਤਾਨ ਦੇ ਵਿੱਚ ਵੀ। ਮੈਂ ਆਪਦੇ ਜੋ ਲੇਬਰ ਯੂਨੀਅਨ ਦਾ ਸਾਡਾ ਸਿਸਟਮ ਸੀ, ਉਹਦੇ ਵਿੱਚ ਵੀ ਹਿੰਦੁਸਤਾਨ ਦਾ ਮੈਂਬਰ ਸੀ। ਮੈਂ ਪਾਰਟੀ ਨੇ ਮੈਨੂੰ ਬਾਨਵੇਂ ਵਿੱਚ, ਪਿਛਲੇ ਉੱਨੀ ਸੌ ਬਾਨਵੇਂ ਦੇ ਵਿੱਚ ਐਮ ਸੀ ਦੀ ਟਿਕਟ ਦਿੱਤੀ ਔਰ ਚਾਰ ਸਾਡੀਆਂ ਸੀਟਾਂ ਸੀ ਰਿਜ਼ਰਵ ਸਾਡੇ ਸਿਟੀ ਫਰੀਦਕੋਟ ਦੀਆਂ, ਔਰ ਮੈਂ ਇਕੱਲਾ ਹੀ ਉੱਥੋਂ ਰਿਜ਼ਰਵ ਸੀਟ ਤੋਂ ਕਾਂਗਰਸ ਪਾਰਟੀ ਦੇ ਬਹੁਤ ਵੱਡੀ ਗਿਣਤੀ 'ਚ ਵੋਟ ਲੈ ਕੇ ਉਦੋਂ ਜਿੱਤਿਆ ਸੀ। ਬਾਕੀ ਸਾਰੇ ਹੀ ਜਿਹੜੇ ਸਾਡੇ ਰਿਜ਼ਰਵ ਦੇ ਕੈਂਡੀਡੇਟ ਸੀ, ਕੁਝ ਸ਼੍ਰੋਮਣੀ ਅਕਾਲੀ ਦਲ ਦੇ ਜਿੱਤ ਗਏ ਅਤੇ ਬਾਕੀ ਆਜ਼ਾਦ ਜਿੱਤ ਗਏ ਸੀ। ਉਸ ਤੋਂ ਬਾਅਦ ਮੈਂ ਲੰਬਾ ਸਮਾਂ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਲਗਾਤਾਰ ਢੋਆ ਢੁਆਈ ਕਰਨ ਵਾਲੇ, ਟਰੱਕ ਕੰਮ ਕਰਨ ਵਾਲੇ ਲੋਕ, ਲੇਬਰ, ਉਹਨਾਂ ਦੇ ਵਿੱਚ ਮੈਂ ਟਰੱਕ ਯੂਨੀਅਨ ਦਾ ਲਗਾਤਾਰ ਦਸ ਤੋਂ ਬਾਰਾਂ ਸਾਲ ਮੈਂ ਉਹਦਾ ਅਗਵਾਈ ਕੀਤੀ ਔਰ ਉਹਨਾਂ ਦਾ ਪ੍ਰਧਾਨ ਰਿਹਾ ਫਰੀਦਕੋਟ ਯੂਨੀਅਨ ਦਾ। ਉਸ ਤੋਂ ਬਾਅਦ ਮੈਨੂੰ ਪਾਰਟੀ ਨੇ, ਕਾਂਗਰਸ ਪਾਰਟੀ ਨੇ ਦੋ ਹਜ਼ਾਰ ਸੱਤ ਵਿੱਚ ਐਸ ਸੀ ਸੀਟ ਪੰਜਗਰਾਈਂ ਤੋਂ ਮੈਨੂੰ ਟਿਕਟ ਦੇ ਕੇ ਨਵਾਜਿਆ ਅਤੇ ਦੋ ਹਜ਼ਾਰ ਬਾਰਾਂ 'ਚ ਮੈਨੂੰ ਡੀਲਿਮਿਟੇਸ਼ਨ ਜਦੋਂ ਹੋਈ ਅਤੇ ਉਸ ਤੋਂ ਬਾਅਦ ਜੈਤੋ ਤੋਂ ਮੈਨੂੰ ਐਸ ਸੀ ਸੀਟ ਤੋਂ ਉੱਥੋਂ ਦਾ ਕੈਂਡੀਡੇਟ ਨਵਾਜਿਆ। ਦੋਨੇ ਵਾਰੀ ਜੋ ਦਿਹਾਤੀ ਏਰੀਆ ਬਿਲਕੁਲ, ਜਿਹਦੇ 'ਚ ਕੋਈ ਬਹੁਤਾ ਨਾ ਕੋਈ ਵੱਡਾ ਕਸਬਾ ਹੈ, ਨਾ ਕੋਈ ਵੱਡਾ ਸ਼ਹਿਰ ਆ, ਉੱਥੋਂ ਦੇ ਪਿਆਰੇ ਲੋਕਾਂ ਨੇ ਮੈਨੂੰ ਦੋਨੇ ਵਾਰੀ ਬੜੀ ਸ਼ਾਨਦਾਰ ਜਿੱਤ ਜਿਤਾ ਕੇ ਉੱਥੋਂ ਭੇਜਿਆ। ਇੱਥੇ ਬਸ ਨਹੀਂ, ਉਸ ਤੋਂ ਬਾਅਦ ਮੈਨੂੰ ਦੋ ਹਜ਼ਾਰ ਤੇਰ੍ਹਾਂ ਵਿੱਚ ਪਾਰਟੀ ਨੇ ਪਾਰਟੀ ਨੇ ਮੈਨੂੰ ਜ਼ਿਲ੍ਹਾ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਸੀ, ਜਿਹੜੀ ਮੈਂ ਲਗਾਤਾਰ ਛੇ ਸਾਲ ਦੋ ਹਜ਼ਾਰ ਉੱਨੀ ਤੱਕ ਆਪਣੀ ਨਿਭਾਈ ਆ। ਔਰ ਦੋ ਹਜ਼ਾਰ ਚੌਦਾਂ 'ਚ ਮੈਨੂੰ ਪਾਰਟੀ ਨੇ ਪਾਰਲੀਮੈਂਟ ਦੀ ਟਿਕਟ ਦੇ ਕੇ ਉੱਥੋਂ ਫਰੀਦਕੋਟ ਲੋਕ ਸਭਾ ਹਲਕੇ ਤੋਂ ਉੱਥੋਂ ਨਵਾਜਿਆ। ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਵਿੱਚ ਜੋ ਵਿਧਾਨ ਸਭਾ ਦੀ ਚੋਣ ਹੋਣੀ ਸੀ, ਮੈਨੂੰ ਉਦੋਂ ਹੈਰਾਨੀ ਦੀ ਗੱਲ ਆ ਕਿ ਮੈਂ ਦੋ ਵਾਰ ਜਿੱਥੋਂ ਸਾਥ sukhbir ਸਿੰਘ badal, ਇਹਨਾਂ ਦਾ ਪਰਿਵਾਰ ਹਲਕਾ ਫਰੀਦਕੋਟ ਲੋਕ ਸਭਾ ਤੋਂ ਲੰਬੇ ਸਮੇਂ ਵਾਸਤੇ ਉੱਥੇ ਇਹਨਾਂ ਨੇ ਅਗਵਾਈ ਕੀਤੀ, ਪਾਰਲੀਮੈਂਟ ਦੇ ਹਲਕੇ ਵਿੱਚ। ਉਸ ਹਲਕੇ ਵਿੱਚੋਂ ਮੈਂ ਦਿਹਾਤੀ ਏਰੀਆ ਹੋਣ ਦੇ ਨਾਤੇ, ਇਹ ਸਤਿਕਾਰਯੋਗ ਪਰਿਵਾਰ ਦਾ ਉੱਥੇ ਪੂਰਾ ਅਸਰ ਰਸੂਖ ਹੋਣ ਦੇ ਨਾਤੇ ਮੈਂ ਬਹੁਤ ਹੀ ਮੇਰੇ ਪਿਤਾ ਸਮਾਨ ਸਾਹਿਬ ਗੁਰਦੇਵ ਸਿੰਘ ਬਾਦਲ, ਜਿਨ੍ਹਾਂ ਦੇ ਹੋਣਹਾਰ ਸੁਪੁੱਤਰ ਮੇਰੇ ਛੋਟੇ ਭਰਾ ਸਾਹਿਬ ਸੂਬਾ ਸਿੰਘ ਬਾਦਲ ਵੀ ਇੱਥੇ ਹਾਜ਼ਰ ਨੇ, ਮੈਨੂੰ ਲੋਕਾਂ ਨੇ ਮੌਕਾ ਦਿੱਤਾ, ਉਹਨਾਂ ਨੂੰ ਪਾਸੇ ਕਰਕੇ ਮੈਨੂੰ ਜਿਤਾ ਕੇ ਲੋਕਾਂ ਨੇ ਭੇਜਿਆ। ਸਤਾਰਾਂ ਵਿੱਚ ਮੈਨੂੰ ਨਹੀਂ ਪਤਾ ਕਿ ਇੱਕਦਮ ਕੀ ਹਾਲਾਤ ਬਦਲੇ। ਕੁਝ ਉਹ ਲੋਕ ਜਿਹੜੇ ਪਾਰਟੀ ਨੂੰ ਹਾਈਜੈਕ ਕਰਕੇ ਔਰ ਜਿਨ੍ਹਾਂ ਦਾ ਕਦੀ ਕਿਤੇ ਟਿਕਾ ਨਹੀਂ ਰਿਹਾ, ਜਿਸ ਵੀ ਪਾਰਟੀ 'ਚ ਰਹੇ ਉੱਥੇ ਹਮੇਸ਼ਾ ਆਪਦੀ ਚੌਧਰ ਦੀ ਖਾਤਰ ਦੂਜੇ ਜਿਹੜੇ ਉੱਥੋਂ ਦੇ ਲੀਡਰ ਸੀ ਉਹਨਾਂ ਨੂੰ ਮਾਰਦੇ ਰਹੇ, ਨੱਪਦੇ ਰਹੇ, ਕੁੱਟਦੇ ਰਹੇ। ਉਹਨਾਂ ਲੋਕਾਂ ਨੇ ਆਪਦੀ ਕੰਨ ਵਿੱਚ ਫੂਕ ਮਾਰ ਮਾਰ ਕੇ ਲੀਡਰਸ਼ਿਪ ਹਾਈ ਕਮਾਂਡ ਨੂੰ ਮੈਨੂੰ ਉੱਥੋਂ ਪਾਸੇ ਕਰ ਦਿੱਤਾ ਔਰ ਮੇਰਾ ਗਲਾ ਘੁੱਟ ਕੇ ਉੱਥੋਂ ਤੋਰਤਾ। ਇਸ ਕਰਕੇ ਮੈਂ ਸਾਰੀ ਪ੍ਰੈਸ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੀ ਸਾਡੀ ਕਾਂਗਰਸ ਜਮਾਤ ਆ ਉਹ ਚਾਪਲੂਸਾਂ ਦੀ ਪਾਰਟੀ ਬਣ ਕੇ ਰਹਿ ਗਈ ਆ, ਹਾਈਜੈਕ ਕਰਨ ਵਾਲੇ ਲੋਕਾਂ ਦੇ ਹੱਥਾਂ 'ਚ ਖੇਡਦੀ ਆ। ਕਿਸੇ ਗਰੀਬ ਦੀ ਕੋਈ ਸੁਣਵਾਈ ਨਹੀਂ, ਕਿਸੇ ਦਲਿਤ ਪਰਿਵਾਰ ਦੀ ਕੋਈ ਕਿਤੇ ਮੰਗ ਨਹੀਂ, ਡਿਮਾਂਡ ਨਹੀਂ, ਕਿਤੇ ਵੀ ਉਹਨਾਂ ਨੂੰ ਪੁੱਛਿਆ ਨਹੀਂ ਜਾ ਰਿਹਾ, ਸੁਣਿਆ ਨਹੀਂ ਜਾ ਰਿਹਾ। ਮੈਂ ਕਾਂਗਰਸ ਦੇ ਇੰਨੇ ਅਹੁਦਿਆਂ 'ਤੇ ਹੋਣ ਦੇ ਬਾਵਜੂਦ ਪਿਛਲੇ ਸਮੇਂ ਵਿੱਚ ਬਹੁਤ ਵਾਰੀ ਕੋਸ਼ਿਸ਼ ਕੀਤੀ ਆਪਦੀ ਹਾਈ ਕਮਾਂਡ ਦੇ ਧਿਆਨ ਵਿੱਚ ਲਿਆਉਣ ਵਾਸਤੇ ਕਿ ਤੁਹਾਡੇ ਵਿੱਚ ਮੈਂ ਬੜੀ ਮਿਹਨਤ ਅਤੇ ਮੁਸ਼ੱਕਤ ਨਾਲ ਵਰਕਰ ਦੇ ਤੌਰ 'ਤੇ ਕੰਮ ਕੀਤਾ, ਮੇਰਾ ਇਹ ਗਲਾ ਨਾ ਘੁੱਟਿਆ ਜਾਵੇ, ਮੇਰੇ 'ਤੇ ਹੱਥ ਰੱਖਿਆ ਜਾਵੇ, ਲੇਕਿਨ ਕਿਸੇ ਨੇ ਗੱਲ ਨਹੀਂ ਸੁਣੀ। ਵੱਡੇ ਦਰਬਾਰ ਦੇ ਘਰੇ ਗਿਆ, ਉਹਨਾਂ ਨੇ ਵੀ ਗੱਲ ਨਹੀਂ ਸੁਣੀ। ਉਸ ਤੋਂ ਬਾਅਦ ਸਾਡੇ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਉਹਨਾਂ ਨੂੰ ਕਈ ਵਾਰ ਮਿਲੇ, ਉਹਨਾਂ ਨੇ ਕਿਸੇ ਨੇ ਮੇਰੀ ਗੱਲ ਨਹੀਂ ਸੁਣੀ। ਇਸ ਕਰਕੇ ਇਸ ਪਾਰਟੀ ਦੇ ਵਿੱਚ ਖਾਸ ਕਰਕੇ ਜਿਹੜੇ ਗਰੀਬ ਲੋਕ ਆ ਅਤੇ ਜਿਹੜੇ ਮਿਹਨਤ ਮੁਸ਼ੱਕਤ ਨਾਲ ਅੱਗੇ ਨਿਕਲ ਸਕਦੇ ਆ, ਕੁਛ ਲੋਕ ਇਹੋ ਜਿਹੇ ਆ ਜਿਨ੍ਹਾਂ ਨੇ ਹਾਈਜੈਕ ਕੀਤਾ ਪਾਰਟੀ ਨੂੰ, ਉਹ ਬਰਦਾਸ਼ਤ ਨਹੀਂ ਕਰਦੇ ਅਤੇ ਮੇਰੇ ਵਰਗੇ ਨਿਮਾਣੇ ਵਰਕਰ ਨੂੰ ਔਰ ਪਾਰਟੀ 'ਚ ਕੰਮ ਕਰਨ ਵਾਲੇ ਬੰਦੇ ਨੂੰ ਉਹਨਾਂ ਨੇ ਉੱਥੋਂ ਕਤਲ ਕਰਕੇ ਤੋਰਿਆ ਸਿਆਸੀ ਤੌਰ 'ਤੇ। ਸੋ ਮੈਂ ਤੁਹਾਡੇ ਰਾਹੀਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਸਾਡੀ ਪਾਰਟੀ ਅੱਜ ਜਿਹੜੇ ਲੋਕਾਂ ਨੇ ਹਾਈਜੈਕ ਕੀਤੀ ਆ, ਚਾਪਲੂਸਾਂ ਦੇ ਹੱਥ ਵਿੱਚ ਆ, ਜਿਨ੍ਹਾਂ ਦੀ ਅਗਵਾਈ ਸਾ ਚਾਪਲੂਸਾਂ ਸਾਹਿਬ ਮਨਪ੍ਰੀਤ ਸਿੰਘ ਜੀ ਬਾਦਲ, ਨਵਜੋਤ ਸਿੰਘ ਸਿੱਧੂ ਜੀ ਅਤੇ ਸਾਡੇ ਪ੍ਰਦੇਸ਼ ਦੇ ਕਾਂਗਰਸ ਦੇ ਜਿਹੜੇ ਪ੍ਰਧਾਨ ਆ ਸੁਨੀਲ ਜਾਖੜ ਜੀ, ਇਹ ਆਪਦੀਆਂ ਮਨ ਮਰਜ਼ੀਆਂ ਕਰਦੇ ਨੇ, ਜਿਹਨੂੰ ਮਰਜ਼ੀ ਤੁਰਦਾ ਕਰ ਦਿੰਦੇ ਨੇ, ਜਿਹਨੂੰ ਮਰਜ਼ੀ ਸ਼ਕਤੀ ਦਿੰਦੇ ਨੇ।